ਅੱਜ ਦੇ ਦੌਰੇ ਦਾ?
ਅ, ਜਿਹੜੀ ਨਰਮੇ ਦੀ ਫਸਲ ਆ, ਵੈਸੇ ਵੀ ਬਹੁਤ ਘਟਦੀ ਜਾ ਰਹੀ ਹੈ ਤੇ ਇਹਦੀ ਚਿੰਤਾ ਸਾਰਿਆਂ ਨੂੰ ਹੈ, ਕਿਉਂਕਿ ਬੜਾ ਵ- ਵਧੀਆ ਜਿਹੜਾ ਕਿਸਾਨ ਲਈ ਵੀ ਵੱਡਾ ਰੁਜ਼ਗਾਰ ਸੀ, ਜਿਹਦੇ ਨਾਲ ਸਾਨੂੰ ਮੁਨਾਫੇ ਵਾਲੀ ਫਸਲ ਸੀ। ਇਹਦੇ ਨਾਲ ਹੀ ਮਜ਼ਦੂਰਾਂ ਨੂੰ ਵੀ, ਪਿੰਡਾਂ ਵਿੱਚ ਵੀ ਬਹੁਤ ਵੱਡਾ ਇਹਦਾ ਲੋਕਾਂ ਨੂੰ ਰੁਜ਼ਗਾਰ ਮਿਲਦਾ ਸੀ, ਸਾਡੇ ਕੋਲੇ ਬਾਲਣ ਵੀ ਹੋ ਜਾਂਦਾ ਸੀ। ਫਿਰ ਮਿੱਲਾਂ ਲੱਗੀਆਂ, ਉਹਦੇ 'ਚ ਵੀ ਅ, ਬਹੁਤ ਸਾਰੇ ਮਜ਼ਦੂਰ ਤੇ ਮੁਲਾਜ਼ਮ ਕੰਮ ਕਰਦੇ ਸਨ। ਉਹ ਹੌਲੀ ਹੌਲੀ ਜਿਹੜੀ ਦੋ ਤਿੰਨ ਬਿਮਾਰੀਆਂ ਕਾਫੀ ਸਾਲਾਂ ਤੋਂ ਨਰਮੇ ਨੂੰ ਪੈਂਦੀਆਂ ਗਈਆਂ, ਘਟਦਾ ਗਿਆ। ਸਾਡੀ ਪੁਰਜੋਰ ਆਪਣੇ ਵੱਲੋਂ, ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੀ ਜਿਹੜੀ ਨਰਮੇ ਦੀ ਫਸਲ ਨੂੰ ਬਚਾਇਆ ਜਾਵੇ, ਉਹਦੇ ਵਿੱਚ ਅ, ਅਸੀਂ ਚਾਹੁੰਦੇ ਹਾਂ ਵੀ ਜਿਹੜੀ ਲੋੜ ਸਰਕਾਰ ਦੀ ਹੈ, ਜਿੱਥੇ ਜਿਵੇਂ ਜਿਵੇਂ ਵੀ ਹੈ, ਉੱਥੇ ਅਸੀਂ ਸਾਡੇ ਜਿਹੜੇ ਮਹਿਕਮਾ ਜ਼ਰਾਇਤ ਆ, ਉਹਦੇ ਚਾਹੇ ਅਫਸਰ ਸਾਹਿਬਾਨ ਆ, ਇੱਕ ਸੌ ਅਠਾਈ ਟੀਮਾਂ ਵੀ ਬਣਾਈਆਂ ਗਈਆਂ ਨਰਮੇ ਨੂੰ ਵੇਖਣ ਵਾਸਤੇ। ਔਰ ਉਸ ਤੋਂ ਇਲਾਵਾ ਜਿਹੜੇ ਉੱਥੇ ਚੀਫ ਹੈ, ਸਾਡੇ ਏ ਡੀ ਓ ਹੈ, ਇੰਸਪੈਕਟਰ ਹੈ ਜਾਂ ਆਤਮਾ ਸਕੀਮ ਨਾਲ ਜੁੜੇ ਹੋਏ ਸਾਡੇ ਵਰਕਰ ਹੈ, ਸਾਡੇ ਸਾਥੀ ਹੈ, ਉਹਨਾਂ ਨੂੰ ਪਿੰਡਾਂ ਵਿੱਚ ਭੇਜਿਆ। ਪਿੰਡਾਂ ਵਿੱਚ ਲਾਜ਼ਮੀ ਵੀ ਕੀਤਾ ਗਿਆ ਕਿ ਸਾਡੇ ਬੰਦੇ ਜਾਣ, ਜਾ ਕੇ ਕਿਸਾਨਾਂ ਨਾਲ ਤਾਲਮੇਲ, ਚਾਹੇ ਉਹ ਗੁਰਦੁਆਰਾ ਸਾਹਿਬ ਜਾ ਕੇ ਮਨਾਦੀ ਕਰਨ, ਜਿੱਥੇ ਵੀ ਕੋਈ ਇਹੋ ਜਿਹਾ ਜਾਂ ਮੰਦਿਰ ਹੈ, ਤੇ ਉੱਥੇ ਕਿਸਾਨਾਂ ਨੂੰ ਘੰਟਾ ਦੋ ਘੰਟੇ ਮਿਲ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣ ਕੇ ਫਿਰ ਜਾ ਕੇ ਜੇ ਕਿਤੇ ਫੀਲਡ ਫੀਲਡ 'ਚ ਕੋਈ ਪਲਾਟ ਵੇਖਣ ਦੀ ਲੋੜ ਹੈ ਤੇ ਉੱਧਰ ਵੀ ਜਾਣਗੇ। ਸੋ ਅ, ਚਰਚਾ ਵੀ ਬਹੁਤ ਹੈ ਤੇ ਕੰਟਰੋਲ ਵੀ ਬਹੁਤ ਕੀਤਾ ਗਿਆ। ਅੱਜ ਮੈਂ ਕੱਲ੍ਹ ਸ੍ਰੀ ਮੁਕਤਸਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਸੀ, ਉੱਥੋਂ ਪੰਜਾਂ ਚਾਰਾਂ ਪਿੰਡਾਂ ਦਾ ਦੌਰਾ ਕੀਤਾ ਸੀ, ਨਰਮੇ ਦੀ ਫਸਲ ਵੇਖੀ, ਨਾਲ ਮੇਰੇ ਅਧਿਕਾਰੀ ਵੀ ਸੀ ਤੇ ਕਿਸਾਨਾਂ ਨਾਲ ਤਾਲਮੇਲ ਕੀਤਾ, ਉਹਨਾਂ ਨੂੰ ਵਿਸ਼ਵਾਸ ਵੀ ਦਿਵਾਇਆ ਵੀ ਸਾਡੇ ਕਦੇ ਵੀ ਕਿਸੇ ਕਿਸੇ ਮੁਲਾਜ਼ਮ ਨੂੰ, ਅਧਿਕਾਰੀ ਨੂੰ ਤੁਸੀਂ ਪੁੱਛੋਗੇ, ਸੱਦੋਗੇ, ਆਵਾਂਗੇ। ਜਿਹੜੀਆਂ ਦਵਾਈਆਂ ਸਰਕਾਰ, ਯੂਨੀਵਰਸਿਟੀ ਜਿਹੜੀ ਜਾਂ ਮਾਹਰ ਲੋਕ ਸਿਫਾਰਿਸ਼ ਕਰਦੇ ਹੋ, ਆਪਾਂ ਇਹਨਾਂ ਤੇ ਛਿੜਕੀਏ, ਇਸ ਬਿਮਾਰੀ ਤੋਂ ਬਚੀਏ, ਚਾਹੇ ਉਹ ਵਾਈਟ ਫਲਾਈ ਹੈ, ਚਾਹੇ ਉਹ ਗੁਲਾਬੀ ਸੁੰਡੀ ਹੈ। ਕਾਰਨ ਕਈ ਬਣ ਜਾਂਦੇ ਆ, ਕੁਦਰਤ ਬਹੁਤ ਮਹਾਨ ਆ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਹੁਣ ਖੁਸ਼ਕੀ ਹੈ, ਖੁਸ਼ਕੀ ਵਿੱਚ ਵਾਈਟ ਫਲਾਈ ਦਾ ਖਤਰਾ ਹੋ ਜਾਂਦਾ। ਜਦੋਂ ਕਿਤੇ ਸਿੱਲ ਬਣ ਜੂਗੀ, ਜ਼ਿਆਦਾ ਬਾਰਿਸ਼ਾਂ ਪੈ ਜਾਣਗੀਆਂ, ਉਦੋਂ ਗੁਲਾਬੀ ਸੁੰਡੀ ਦਾ ਹੋ ਜਾਂਦਾ। ਮੈਨੂੰ ਦੋ ਚਾਰ ਕਿਸਾਨ ਪਿਛਲੇ ਪਿੰਡਾਂ ਵਿੱਚ ਮਿਲੇ ਸੀ, ਪ੍ਰਧਾਨ ਜੀ ਹੋਰੀ ਕਹਿੰਦੇ ਵੀ ਮੈਂ ਪੱਚੀ ਮਣ ਨਰਮਾ ਪਿਛਲੇ ਸਾਲ ਰਿਹਾ, ਵਾਰੀ ਸਿਰ ਨਾਲ ਉਹ ਲੱਗੇ ਰਹੇ, ਕੰਟਰੋਲ ਕਰਦੇ ਗਏ, ਤਾਂ ਉਹਨਾਂ ਦੇ ਬੰਦੇ, ਉਹਨਾਂ ਦੀ ਮਿਹਨਤ ਜ਼ਰੂਰ ਮਿਲੀ ਹੈ ਤੇ ਪਈ ਹੈ। ਇਸ ਲਈ ਅਸੀਂ ਇਸ ਫਸਲ ਨੂੰ ਰਲ ਮਿਲ ਕੇ ਸਹਿਯੋਗੀ ਅਸੀਂ ਕਿਸਾਨ ਦੇ, ਸਾਡਾ ਖੇਤੀਬਾੜੀ ਮਹਿਕਮਾ ਜਿੱਥੇ ਵੀ ਜਿਵੇਂ ਸੱਦਣ ਬੁਲਾਉਣਗੇ ਅਸੀਂ ਹਾਜ਼ਰ ਹਾਂ। ਔਰ ਦਵਾਈਆਂ ਵਾਲਿਆਂ ਤੇ ਵੀ ਇਹਨਾਂ ਨੂੰ ਕਿਹਾ ਮਹਿਕਮੇ ਨੂੰ ਕੰਟਰੋਲ ਰੱਖਣ ਕਿ ਉਹ ਇਹੋ ਜਿਹੀ ਕਿਤੇ ਮਿਲਾਵਟ ਵਾਲੀ ਜਾਂ ਜਾਅਲੀ ਦਵਾਈ ਨਾ ਮਿਲੇ।
ਤੇ।